ਤੁਸੀਂ ਅਕਾਲੀ ਦਲ 'ਚ ਵਾਪਸ ਜਾਣਾ ਚਾਹੁੰਦੇ ਹੋ?
ਅਸੀਂ ਛੱਡਣ ਬਾਰੇ ਸੋਚ ਕਦੇ ਸੋਚ ਵੀ ਨਹੀਂ ਸਕਦੇ ਸੀਗੇ, ਲੇਕਿਨ ਕਿੱਦਾਂ ਸਿੱਖ ਕੌਮ ਦੀਆਂ ਭਾਵਨਾਵਾਂ ਨੇ ਜਿਹੜੀਆਂ ਮੈਂ ਕਦੇ ਵੀ ਉਹਨੂੰ ਠੇਸ ਨਹੀਂ ਪਹੁੰਚਾ ਸਕਦਾ। ਅੱਜ ਜੇ ਉਹਨਾਂ ਨੂੰ ਮੇਰੇ ਤੇ ਭਰੋਸਾ ਹੈਗਾ ਵੀ ਕੋਈ ਬੰਦਾ ਹੈ ਸਾਡੇ ਲਈ ਖੜ੍ਹਨ ਵਾਲਾ, ਗੱਲ ਕਰਨ ਵਾਲਾ, ਮੇਰੇ ਲਈ ਕਿਸੇ ਅਹੁਦੇ ਦੀ ਕੋਈ ਅਹਿਮੀਅਤ ਨਹੀਂ ਹੈਗੀ। ਸਟੈਂਡ ਤੇ ਸਿਧਾਂਤ ਤੋਂ ਬਿਨਾਂ ਕੋਈ ਵੈਲਿਊ ਨਹੀਂ, ਕੋਈ ਲਾਲਚ ਨਹੀਂ।
ਤੁਸੀਂ ਜਿਹੜਾ ਬਿਆਨ ਦਿੱਤਾ ਕਿ ਤੁਹਾਡਾ ਅਕਾਲੀ ਦਲ ਪੁਨਰ ਸੁਰਜੀਤ ਨਾਲ ਕੋਈ ਸਬੰਧ ਨਹੀਂ ਹੈ, ਉਹਦਾ ਮਤਲਬ ਕੀ ਹੈ ਉਸ ਬਿਆਨ ਦਾ?
ਉਹ ਕਹਿਣ ਦਾ ਮਤਲਬ ਇਹ ਸੀ ਵੀ ਅੱਜ ਨਹੀਂ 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 ਨਹੀਂ, ਮੇਰੀ ਗੱਲ ਨੂੰ ਸਮਝੋ ਪਹਿਲਾਂ।
ਕੀ ਤੁਸੀਂ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਸੰਧੀ ਕਰ ਰਹੇ ਹੋ?
ਉਹ ਕਹਿਣ ਦਾ ਮਤਲਬ ਇਹ ਸੀਗਾ ਵੀ ਹੁਣ ਤੱਕ ਜਦੋਂ ਦਾ ਬਣਿਆ ਮੈਂ ਐਕਟਿਵਲੀ ਉਹਦੇ ਵਿੱਚ ਕਿਸੇ ਵੀ ਸਰਗਰਮੀ 'ਚ ਹਿੱਸਾ ਨਹੀਂ ਲਿਆ। ਕਿਸੇ ਮੀਟਿੰਗ ਕਿਉਂ ਨਹੀਂ ਗਏ ਵੀ ਅਸੀਂ ਹਜੇ ਇਸ ਗੱਲ ਤੇ ਹੀ ਸੀਗੇ ਵੀ ਨਹੀਂ ਇਕੱਠੇ ਹੋ ਜਾਣ, ਇਕੱਠੇ ਹੋ ਜਾਣ। ਹਰੀ ਅਖੀਰ ਹੱਲ ਕੀ ਆ ਸਾਡੇ ਕੋਲੇ, ਕੀ ਕਰੋਗੇ ਹੁਣ ਇਹ ਹਲਕੇ ਦੇ ਲੋਕਾਂ ਨੂੰ ਕਿੱਧਰ ਛੱਡਾਂਗੇ ਜਿਨ੍ਹਾਂ ਨੇ ਭਰਤੀ ਕੀਤੀ, ਸਾਡੇ ਨਾਲ ਜੁੜੇ ਪੰਦਰਾਂ ਲੱਖ ਬੰਦਾ, ਉਹਨੂੰ ਕਿੱਥੇ ਛੱਡੋਗੇ ਜਾ ਕੇ ਦੱਸ ਦਿਓ। ਕੀ ਉਹਨਾਂ ਦੀਆਂ ਮੈਂ ਉਹਨੂੰ ਉਹਨੂੰ ਐਜ਼ ਛੱਡ ਦੂੰਗਾ? ਕਿੱਡਾ ਪ੍ਰੈਸ਼ਰ ਆ ਤੁਹਾਡੇ ਤੇ, ਤੁਸੀਂ ਨਾ ਚਾਹੁੰਦੇ ਹੋਏ ਵੀ ਜਿਹੜੀ ਕਹਿੰਦੇ ਗਦਾਰੀ, ਦੱਸੋ ਹਾਲਾਤ ਕੀ ਅਸੀਂ ਕਰੀਏ, ਕਿੱਥੇ ਜਾਈਏ ਅਸੀਂ ਦੱਸੋ।